ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਆਪਾਂ ਪਿੰਡ ਖੜ੍ਹਿਆਂਗੇ ਕਾਂਜਲੀ ਦੇ ਵਿੱਚ, ਜੋ ਕਿ ਇਹ ਪੌਦ ਲੱਗੀ ਹੋਈ ਆ ਬਾਈ, ਪਨੀਰੀ ਲੱਗੀ ਹੋਈ ਆ। ਇਹ ਆਪਾਂ ਗ੍ਰੈਨੂਅਲ ਤੇ ਐਗਰੀ ਬਿਆਸੀ ਪਵਾ ਕੇ ਆਪਾਂ ਪੌਦ ਬਿਜਾਈ ਸੀਗੀ ਔਰ ਐਗਰੀ ਹੁਮਕ ਲਵਾ ਕੇ ਪੌਦ ਬਿਜਾਈ ਸੀ। ਤੇ ਵੀਰ ਜੀ ਦੇ ਕਹਿਣ ਦਾ ਭਾਵ ਇਹ ਸੀਗਾ, ਦੱਸਿਆ ਉਹਨਾਂ ਨੇ ਜਦੋਂ ਮੈਨੂੰ, ਕਹਿੰਦੇ ਵੀ ਇੱਥੇ ਕੋਈ ਸਾਡੇ ਪੌਦ ਹੁੰਦੀ ਨਹੀਂ ਸੀ ਕਿਸੇ ਵੀ ਪ੍ਰਕਾਰ ਦੀ, ਅਸੀਂ ਪੌਦ ਬੀਜ ਲੈਂਦੇ ਵੀ ਸਾਡੇ ਪੌਦ ਪੂਰੇ ਖੇਤ 'ਚ ਹੀ ਨਹੀਂ ਸੀ ਹੁੰਦੀ, ਪਤਾ ਨਹੀਂ ਕੀ ਕਾਰਨ ਸੀ ਕੀ ਨਹੀਂ। ਔਰ ਅੱਜ ਦੇਖੋ ਵੀ ਪੌਦ ਪੂਰੀ ਵਧੀਆ ਖੜ੍ਹੀ ਆ। ਬਾਈ ਜੀ ਇੱਧਰ ਕੱਦੂ ਕਰਨ ਗਏ ਹੋਏ ਨੇਗੇ ਤੇ ਬਾਈ ਨੂੰ ਮੈਂ ਕਿਹਾ ਸੀ, ਕਹਿੰਦਾ ਚਲੋ ਤੁਸੀਂ ਬਣਾ ਲਓ ਵੀਡੀਓ, ਤੇ ਬਾਕੀ ਕਦੇ ਦੁਬਾਰੇ ਕਦੇ ਆਪਾਂ ਰੂਬਰੂ ਹੋਏ ਤਾਂ ਤੁਹਾਡੀ ਗੱਲਬਾਤ ਜ਼ਰੂਰ ਕਰਾਵਾਂਗੇ। ਵੀਰ ਜੀ ਦਾ ਕਹਿਣ ਦਾ ਭਾਵ ਇਹ ਸੀਗਾ, ਕਹਿੰਦੇ ਵੀ ਇੱਥੇ ਲਾਲ ਜਿਹੇ ਪੱਤੇ ਹੋ ਕੇ ਕਹਿੰਦੇ ਵੀ ਇੱਥੇ ਹੀ ਰੁਕ ਜਾਂਦੀ ਸੀ ਪੌਦ, ਤੇ ਅੱਜ ਦੇਖੋ ਜੀ ਪੂਰੀ ਸ਼ਾਨਦਾਰ ਪੌਦ ਖੜ੍ਹੀ ਹੈਗੀ, ਕੋਈ ਦਿੱਕਤ ਨਹੀਂ ਪੌਦ ਦੇ ਵਿੱਚ, ਪੂਰਾ ਟੌਪ ਦਾ ਰਿਜ਼ਲਟ ਆਇਆ ਜੀ। ਔਰ ਕਹਿੰਦੇ ਪਹਿਲਾਂ ਵੀ ਦੱਗੀਆਂ ਰਹਿ ਜਾਂਦੇ ਤੇ ਵੀ ਕਿੱਦਾਂ ਪੌਦ ਉੱਚੀ ਨੀਵੀਂ ਰਹਿ ਗਈ ਜਾਂ ਮੰਨ ਲਓ ਦਬ ਗਈ ਜਾਂ ਖਤਮ ਹੋ ਗਈ, ਜਿਵੇਂ ਆਪਾਂ ਕਹਿੰਦੇ ਵੀ ਵਾਇਰਸ ਪੈ ਜਾਂਦਾ ਸੀ ਇੱਕ ਤਰ੍ਹਾਂ ਦਾ, ਵੀ ਉਹ ਪ੍ਰੋਬਲਮ ਆਈ ਨਹੀਂ, ਵੀ ਕੋਈ ਚੀਜ਼ ਨਹੀਂ ਇਹ 'ਚ ਪਾਈ, ਨਾ ਇਹ 'ਚ ਡੀ ਏ ਪੀ ਪਾਇਆ, ਨਾ ਇਹਦੇ ਵਿੱਚ ਕੋਈ ਹੋਰ ਚੀਜ਼ ਪਾਈ ਆ, ਸਿਰਫ ਦੋ ਤਿੰਨ ਕਿਲੋ ਯੂਰੀਆ ਜ਼ਰੂਰ ਲਾਇਆ ਗਾ, ਉਹ ਵੀ ਐਗਰੀ ਬਿਆਸੀ ਦੇ ਵਿੱਚ ਮਿਲਾ ਕੇ ਲਾਇਆ ਸੀਗਾ। ਹੋਰ ਇਹਦੇ ਵਿੱਚ ਕੋਈ ਰੂੜੀ ਦਾ ਰੇਹ ਨਹੀਂ, ਕੁਛ ਨਹੀਂ ਪਾਇਆ। ਇਹ ਪੌਦ ਦੇਖੋ ਅੱਜ ਪੂਰੀ ਸ਼ਾਨਦਾਰ, ਅੱਜ ਵੀ ਐਂਡ ਤੱਕ ਖੜ੍ਹੀ ਹੈ ਜੀ। ਤੇ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਵੀ ਵੀਰੋ ਆਪਣੇ ਖੇਤਾਂ ਵਿੱਚ ਜ਼ਹਿਰਾਂ ਛੱਡ ਕੇ ਆਪਾਂ ਬਾਇਓ ਖੇਤੀ ਦੇ ਪ੍ਰੋਡਕਟ ਵਰਤੀਏ, ਤਾਂ ਕਿ ਜੋ ਆਉਣ ਵਾਲਾ ਸਮਾਂ ਗਾ ਆਪਾਂ ਆਪਣੇ ਸਿਹਤ ਔਰ ਖੇਤ ਦੋਨੋਂ ਠੀਕ ਕਰ ਸਕੀਏ ਔਰ ਆਪਣੇ ਬੱਚਿਆਂ ਦੀ ਵੀ ਸਿਹਤ ਆਪਾਂ ਤੰਦਰੁਸਤ ਰੱਖ ਸਕਦੇ ਹਾਂਗੇ। ਧੰਨਵਾਦ।